ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਮਿੱਤਰੋ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇਟਲੀ ਦੇ ਮਾਲ ਤੋਂ। ਤੇ ਆਪਾਂ ਇੱਥੇ ਥੋੜੀ ਬਹੁਤੀ ਸ਼ਾਪਿੰਗ ਕਰਦੇ ਹਾਂ, ਕੋਈ ਸਮਾਨ ਮੈਂ ਲੈਣਾ ਹੈ, ਕੁਝ ਸਿਮਰ ਨੇ ਲੈਣਾ ਤੇ ਕੁਝ ਗੁਰਸ਼ਾਨ ਨੇ ਲੈਣਾ। ਤੇ ਮੈਂ ਸੋਚਿਆ ਚਲੋ ਨਾਲੇ ਸ਼ਾਪਿੰਗ ਕਰਦੇ ਹਾਂ, ਨਾਲੇ ਤੁਹਾਡੇ ਅੱਗੇ ਅੱਜ ਦਾ ਵਲੌਗ ਸਾਂਝਾ ਕਰਦੇ ਹਾਂ। ਇਟਲੀ ਦੇ ਮਾਲ ਤੋਂ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਵੀਕਐਂਡ ਨੂੰ ਲੋਕ ਇੱਥੇ ਮਾਲਾਂ ਦੇ ਵਿੱਚ ਘੁੰਮਦੇ ਆ, ਕਿੱਦਾਂ ਦੇ ਮਾਲ ਹੈ, ਕਿੱਦਾਂ ਦਾ ਸਾਰਾ ਮਾਹੌਲ ਹੁੰਦਾ, ਕਿੱਦਾਂ ਦੀ ਉਰੇ ਸ਼ਾਪਿੰਗ ਹੁੰਦੀ ਆ, ਕਿੱਦਾਂ ਦਾ ਸਮਾਨ ਕਿੰਨਾ ਕੁ ਮਹਿੰਗਾ, ਕਿੰਨਾ ਕੁ ਸਸਤਾ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਵਲੌਗ 'ਚ ਕਰਾਂਗੇ। ਤੇ ਜੁੜੇ ਰਹੋ ਵਲੌਗ ਦੇ ਵਿੱਚ ਐਂਡ ਤੱਕ। ਸਭ ਤੋਂ ਪਹਿਲਾਂ ਦੇਖੋ ਤੁਸੀਂ ਇੱਧਰ ਕਿੰਨਾ ਜ਼ਿਆਦਾ ਅੱਜ ਰੌਣਕ ਮੇਲਾ ਏ, ਬਹੁਤ ਜ਼ਿਆਦਾ ਇਕੱਠ ਹੈ ਅੱਜ ਮਾਲ ਦੇ ਵਿੱਚ, ਕਿਉਂਕਿ ਸ਼ਨੀਵਾਰ ਤੇ ਐਤਵਾਰ ਨੂੰ ਲੋਕ ਬਹੁਤ ਜ਼ਿਆਦਾ ਹੁੰਦੇ ਆ। ਬਹੁਤ ਵਧੀਆ ਵਧੀਆ ਵੱਡੇ ਵੱਡੇ ਸ਼ੋਰੂਮ ਨੇ ਇਸ ਮਾਲ ਦੇ ਵਿੱਚ। ਇਹ ਆ ਜੀ ਇੱਥੇ ਦੀ ਇਲੈਕਟ੍ਰੋਨਿਕ ਮਾਰਕੀਟ ਮੀਡੀਆ ਵਰਲਡ। ਤੇ ਦੇਖੋ ਲਾਲ ਕਲਰ ਦੀ ਲੱਗੀ ਹੋਈ ਨੇ ਐਂਟਰੀ, ਅੰਦਰ ਇਲੈਕਟ੍ਰੋਨਿਕ ਕਾਰ ਵੀ ਖੜੀ ਹੈ ਅੰਦਰ। ਇੱਥੇ ਸਾਰਾ ਹੀ ਸਮਾਨ ਇਲੈਕਟ੍ਰੋਨਿਕ ਮਿਲਦਾ ਹੈ। ਤੇ ਇੱਧਰ ਲੱਗੀਆਂ ਹੋਈਆਂ ਨੇ ਸਾਰੀਆਂ ਸਮਾਰਟ ਵਾਚ। ਇਹ ਨਹੀਂ ਵੀ ਇਕੱਲੀਆਂ ਐਪਲ ਦੀਆਂ, ਹੋਰ ਵੀ ਬਹੁਤ ਜ਼ਿਆਦਾ ਸਮਾਰਟ ਵਾਚ ਹੁੰਦੀਆਂ। ਆਹ ਦੇਖੋ ਕਿੰਨਾ ਸੋਹਣਾ ਇਹਦਾ ਡਾਇਲ ਹੈ। ਤੇ ਸਾਰੀਆਂ ਸਮਾਰਟ ਵਾਚ ਹੈ ਇਹ ਸਾਰੀਆਂ ਹੀ। ਆਉਂਦੇ ਕੋਈ ਪਸੰਦ ਕੋਈ ਹੈ?
ਹਾਂਜੀ, ਸਾਰੀਆਂ ਹੀ ਬਹੁਤ ਸੋਹਣੀਆਂ ਨੇ ਜੀ ਇਹ ਤਾਂ।
ਸਹੀ ਗੱਲ ਹੈ, ਇੱਥੇ ਪਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਤੇ ਗੁਰਸ਼ਾਨ ਸਿੰਘ ਆਪਣਾ ਆਉਂਦਾ ਹੀ ਲੱਗ ਜਾਂਦਾ ਖੇਲਣ ਵਾਸਤੇ ਮੋਬਾਈਲ ਦੇ ਉੱਪਰ। ਇਹ ਹੈਗਾ ਗੈਲੈਕਸੀ ਸੈਮਸੰਗ ਦਾ।
ਖੇਲਣ ਨਹੀਂ। ਹਾਂਜੀ, ਐਸ ਟਵੰਟੀ ਫੋਰ
ਇਹ ਸਾਰੇ ਫੋਨ ਇੱਥੇ ਇਹਨਾਂ ਨੇ ਲਾਏ ਹੋਏ ਨੇ ਉਹਦੇ ਵਾਸਤੇ ਵੀ ਉਹ ਉਹਦੇ ਚੈੱਕ ਕਰੋ ਫੋਨ ਨੂੰ, ਡੈਮੋ ਦੇਣ ਵਾਸਤੇ ਲੱਗੇ ਹੋਏ ਨੇ ਫੋਨ।
ਇਹ ਵੀ ਟਾਈਟੇਨੀਅਮ ਦਾ ਹੀ ਹੈ।
ਇਹ ਵੀ ਟਾਈਟੇਨੀਅਮ, ਇਹ ਨਿਊ ਵਰਜ਼ਨ ਹੈ ਸੈਮਸੰਗ ਦਾ ਮਿੱਤਰੋ। ਪ੍ਰਾਈਸ ਕਿੰਨੇ ਦਾ? ਇਹਦਾ ਪ੍ਰਾਈਸ ਹੈਗਾ ਤੇਰਾਂ ਸੌ ਨੜਿਨਵੇਂ ਯੂਰੋ ਦਾ ਫੋਨ।
ਹਮਾਰਾ ਘਰ ਦਾ ਹੀ ਆ।
ਵਾਓ ਹੋਏ ਪਈ ਕੰਮ ਨਾ। ਤੇ ਇੱਧਰ ਪਏ ਨੇ ਸਾਰੇ ਐਪਲ ਦੇ ਜਿਹੜੇ ਨਵੇਂ ਫੋਨ, ਪੰਦਰਾਂ ਪਲੱਸ, ਪੰਦਰਾਂ ਪ੍ਰੋ ਮੈਕਸ। ਆਹ ਵਾਲਾ ਫੋਨ ਹੈ ਮਿੱਤਰੋ ਆਪਣੇ ਕੋਲ ਵੀ, ਬਹੁਤ ਸੋਹਣਾ ਚੱਲਦਾ, ਬਹੁਤ ਸੋਹਣੀ ਕਲੈਰਿਟੀ ਆ, ਵਧੀਆ ਫੋਨ ਹੈ। ਤੇ ਕੀਮਤ ਦੇਖੋ, ਕੀਮਤ ਡਾਊਨ ਹੋ ਗਈ ਇਹਨਾਂ ਦੇ ਫੋਨਾਂ ਦੇ, ਕਿਉਂਕਿ ਸਤੰਬਰ ਦੇ ਵਿੱਚ ਨਾ ਫੋਨ ਹੁਣ ਨਵੇਂ ਆ ਜਾਣੇ, ਕੀਮਤ ਡਾਊਨ ਹੋ ਗਈਆਂ। ਆਹ ਸਾਰਾ ਹੀ ਰਹਿ ਗਿਆ ਇੱਕ ਸੌ ਅਠਾਈ ਜੀ ਬੀ ਬਾਰੇ, ਤੇ ਆਹ ਪੰਦਰਾਂ ਜੀ ਬੀ ਰੇਟ ਘੱਟ ਗਿਆ ਅੱਗੇ ਨਾਲੋਂ।
ਇਹਦਾ ਕਲਰ ਨਵਾਂ ਆ।
ਮਗਰ ਰੰਗ ਕਿਆ ਘੈਂਟ ਕਰੀ ਹੈ।
ਮੇਰਾ ਵੀ ਤਾਂ ਗ੍ਰੇ ਹੀ ਹੈ ਕਿ ਵਾਈਟ ਹੈ?
ਟਾਈਟੇਨੀਅਮ ਇਹ ਤਾਂ ਮੈਨੂੰ ਲੱਗਦਾ ਜਿਵੇਂ ਸੀਸਾ ਜਿਹਾ ਹੁੰਦਾ ਯਾਰ ਹੁਣ ਨਾ।
ਆ ਗ੍ਰੇ ਹੀ ਹੈ ਸ਼ਾਇਦ।
ਸੀਸਾ ਨਹੀਂ, ਬਹੁਤ ਘੈਂਟ।
ਆ ਤੇ ਮੇਰਾ ਨਹੀਂ, ਮੇਰਾ ਵਾਈਟ ਹੈ।
ਨਹੀਂ ਤੇਰਾ ਹੋਰ ਆਹ ਕਲਰ ਤਾਂ ਫਰਕ ਹੈ।
ਹਾਂ।
ਇਹ ਟਾਈਟੇਨੀਅਮ ਤਾਂ ਨਹੀਂ ਹੈਗਾ, ਟਾਈਟੇਨੀਅਮ ਆ ਹੈ ਗੁਰਸ਼ਾਨ।
ਥੋੜੀ ਜਿਹੀ ਇੱਕ ਚੀਜ਼ ਚੈੱਕ ਕਰਨੀ ਯਾਰ, ਕਦੇ ਬੈਟਰੀ ਹੈਲਥ ਨਹੀਂ ਨਾ ਚੈੱਕ ਕਰੀ ਹੈਗੀ, ਅੱਜ ਕਰਾਂਗੇ।
ਵੀ ਨਵੇਂ ਫੋਨਾਂ ਦੀ ਬੈਟਰੀ ਹੈਲਥ ਕਿੰਨੀ ਹੁੰਦੀ ਹੈ? ਸੌ ਪਰਸੈਂਟ ਹੋਊਗੀ, ਛਿਆਨਵੇਂ ਪਰਸੈਂਟ।
ਛਿਆਨਵੇਂ ਖੜੀ ਹੁਣ ਪ੍ਰੋ ਦੀ ਦੇਖਦੇ ਇੱਕ ਵਾਰੀ।
ਲੈ ਵੀ ਆਈਫੋਨ ਨਵੇਂ ਦੀ ਬੈਟਰੀ ਹੈਲਥ ਵੀ ਛਿਆਨਵੇਂ ਪਰਸੈਂਟ ਹੁੰਦੀ ਹੈ, ਸੌ ਪਰਸੈਂਟ ਸੌ ਬਟਾ ਸੌ ਨਹੀਂ ਹੁੰਦੀ ਹੈਗੀ।
ਉਹ ਸ਼ੋ ਪੀਸ ਆ ਨਾ ਇਹ। ਕਿੱਥੇ ਗਈ ਸੈਟਿੰਗਸ? ਬੈਟਰੀ capacità massima ਤਰਾਨਵੇਂ, ਬਹੁਤ ਘੱਟ ਹੈ।
ਤਰਾਨਵੇਂ ਪਰਸੈਂਟ ਯਾਨੀ ਕਿ ਸੌ ਕਿਸੇ ਦੀ ਹੁੰਦੀ ਨਹੀਂ ਹੈਗੀ ਨਾ।
ਹਾਂ ਦੇਖੋ, ਆਹ ਹੁਣ ਫੋਨ ਫਿਰ ਵੀ ਸਹੀ ਲੱਗਦੇ ਆ। ਦੇਖਿਓ, ਇਹਦੇ ਕੈਮਰੇ ਛੋਟੇ ਜਿਹੇ, ਫੋਨ ਕਿੱਡਾ ਲੱਗਦਾ ਨਾ ਛੋਟਾ ਜਿਹਾ।
ਹਾਂ,
ਤੇ ਆ
ਚਲੋ ਵੀ ਚੱਲੀਏ। ਤੇ ਆਪਾਂ ਨੇ ਮਿੱਤਰੋ ਇੱਥੋਂ ਲੈਣਾ ਹੈ ਪਾਵਰ ਬੈਂਕ ਆਪਣੇ ਆਈਫੋਨ ਵਾਸਤੇ, ਕਿਉਂਕਿ ਨਾ ਜਦੋਂ ਫੋਨ ਲੈ ਕੇ ਬਾਹਰ ਕਿਤੇ ਜਾਈਦਾ, ਵੀਡੀਓ ਬਣਾਉਂਦੇ ਆ, ਤਾਂ ਫੋਨ ਦੀ ਬੈਟਰੀ ਬਹੁਤ ਜ਼ਿਆਦਾ ਲੱਗਦੀ ਹੈ ਤੇ ਬੜੀ ਜ਼ਿਆਦਾ ਪ੍ਰੋਬਲਮ ਪੈਂਦੀ ਹੈ। ਕਈ ਵਾਰ ਗੱਡੀ ਕੋਲ ਹੁੰਦੀ ਨਹੀਂ ਹੈਗੀ ਤਾਂ ਫਿਰ ਦਿੱਕਤ ਆਉਂਦੀ। ਇਸ ਕਰਕੇ ਪਾਵਰ ਬੈਂਕ ਲੈਣ ਵਾਸਤੇ ਆਪਾਂ ਆਏ ਸੀਗੇ ਉਰੇ ਤੇ ਮੈਂ ਆਪਣੇ ਵਾਸਤੇ ਪਾਵਰ ਬੈਂਕ ਹੀ ਲੈਣਾ ਸੀ। ਤੇ ਆਪਾਂ ਇੱਥੇ ਹੁਣ ਲੈਂਦੇ ਆ। ਆਹ ਦੇਖੋ, ਇੱਥੇ ਲੱਗੇ ਸਾਰੇ ਪਾਵਰ ਬੈਂਕ
ਆ ਪਿੱਛੇ ਲੱਗ ਜਾਂਦਾ ਫੋਨ ਦੇ ਅਟੈਚ।
ਤੇ ਆਹ ਬਿਲਕੁਲ
ਛੱਤੀ ਛੱਤੀ ਘੰਟੇ ਜ਼ਿਆਦਾ ਬੈਟਰੀ ਰੱਖੂਗਾ ਇਹ।
ਛੱਤੀ ਘੰਟੇ ਬੈਟਰੀ ਵੱਧ ਹੋਊਗਾ ਆਪਾਂ ਨੂੰ,
ਮੰਨ ਲਓ ਆ ਆ ਆ ਡੈਡ ਹੋ ਗਿਆ, ਜਦ ਇਹ ਲਾ ਤਾਂ ਛੱਤੀ ਘੰਟੇ ਤੱਕ ਬੈਟਰੀ ਆਉਣੀ।
ਹੋਰ ਚੱਲੂਗਾ। ਕਿੰਨੀ ਪ੍ਰਾਈਸ ਕਿੰਨੇ ਦਾ, ਕੀਮਤ ਕਿੰਨੀ ਇਹਦੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ ਉਹਦਾ ਹੈਗਾ। ਆਈਫੋਨ ਦਾ ਹੀ ਇਹ?
ਹੋਰ ਹਾਂਜੀ ਹਾਂਜੀ ਨਹੀਂ, ਐਪਲ ਦਾ ਥੋੜੀ ਆ।
ਐਪਲ ਦਾ
ਨਹੀਂ, ਐਪਲ ਦਾ ਨਹੀਂ।
ਨਹੀਂ, ਨਹੀਂ ਮਤਲਬ ਐਪਲ ਦਾ ਨਹੀਂ ਹੈ ਤਾਂ ਲੱਗੂਗਾ ਤਾਂ ਐਪਲ ਨੂੰ ਲੱਗ ਜੂਗਾ ਨਾ, ਆਪਾਂ ਨੂੰ ਨਹੀਂ ਮਤਲਬ ਹੈਗਾ ਵੀ ਐਪਲ ਦਾ ਨਹੀਂ ਹੈਗਾ, ਕੋਈ ਦਿੱਕਤ ਨਹੀਂ ਹੈਗੀ ਉਹਦੀ, ਕੋਈ ਮਸਲਾ ਨਹੀਂ।
ਹਾਂਜੀ, ਐਪਲ ਦਾ।
ਹੋਰ ਤੇਰਾ ਕੋਈ ਇਸ ਤੋਂ ਵੱਧ ਇਹ ਹੈਗਾ ਛੱਤੀ ਘੰਟੇ ਚੱਲੂਗਾ, ਕੋਈ ਵੱਧ ਘੰਟੇ ਚੱਲ ਜਾਵੇ ਜੇ
ਇਹ ਤੋਂ ਵੱਧ ਆ ਬਹੱਤਰ ਘੰਟੇ ਚੱਲੂਗਾ।
ਬਹੱਤਰ ਘੰਟੇ ਚੱਲੂਗਾ। ਇਹ ਪਰ ਦੂਜਾ ਨਾ ਲੱਗਣਾ ਨਹੀਂ ਮਗਰ ਨਾ,
ਇਹ ਮਗਰ ਨਹੀਂ ਲੱਗਣਾ, ਇਹ ਤਾਰ ਵਾਲਾ।
ਇਹ ਤਾਰ ਵਾਲਾ
ਇਹ ਵੱਡੇ ਨੇ, ਇਹ ਵੱਡੇ ਸਾਰੇ ਆ ਜਿਹੜੇ ਜ਼ਿਆਦਾ ਲੈਣੇ।
ਕੋਈ ਇਹਦੇ ਵਿੱਚ ਦੇ ਲਾ, ਇਹਦੇ ਵਿੱਚ ਇਦਾਂ ਦੀ ਹੋਵੇ ਪਰ ਥੋੜਾ ਜਿਹਾ ਵੱਧ ਚੱਲੇ। ਆ ਸਹੀ ਹੈ ਨਾ ਗੁਰਸ਼ਨ?
ਯਾ
ਲਓ ਵੀ ਇਹ ਆਪਾਂ ਲੈਣੇ ਇੱਕ। ਗੁਰਸ਼ਾਨ ਨੂੰ ਕੀ ਪਸੰਦ ਆ ਗਿਆ?
ਸਪੀਕਰ ਮਾਰਸ਼ਨ ਦਾ ਗਾਈਸ।
ਸਪੀਕਰ ਸਪੀਕਰ
ਇਹ ਵਾਲੇ ਗਾਇਸ, ਜਿਹੜੇ ਇਹ ਵਾਲੇ ਸਪੀਕਰ ਨੇ, ਇਹ ਆਪਣੇ ਬਲੂਟੁੱਥ ਨਾਲ ਅਟੈਚ ਹੋਏ ਨੇ ਫੋਨ ਦੇ ਉੱਤੇ। ਜੇ ਕਿਤੇ ਬੰਦੇ ਬਾਹਰ ਪਿਕਨਿਕ ਵਗੈਰਾ ਤੇ ਜਾਣਾ ਤਾਂ ਉਦੋਂ ਇਹਨੂੰ ਨਾਲ ਕੈਰੀ ਕਰਕੇ ਲੈ ਕੇ ਜਾ ਸਕਦੇ ਆ।
ਅੱਜ ਕੱਲ ਉੱਨੀ ਸੌ ਬਾਹਠ ਮਾਡਲ, ਉਹ ਵੀ ਬਹੁਤ ਤਗੜਾ ਸਪੀਕਰ ਹੈ, ਬਹੁਤ ਜ਼ਿਆਦਾ।
ਇਹ ਤਾਂ ਆਪਣੇ ਘਰੇ ਪਏ ਆ ਸ਼ਾਨ,
ਐਂਟੀਕ ਹੈ,
ਐਂਟਿਕ ਨਹੀਂ ਹੈ।
ਇਹ ਤਾਂ ਆਪਣੇ ਘਰੇ ਪਏ ਆ।
ਨਾ ਨਾ, ਇਹ ਨਹੀਂ ਪਿਆ ਹੈਗਾ। ਇਹ ਬਹੁਤ ਤਗੜਾ ਸਪੀਕਰ
ਆਪਣੇ ਘਰੇ ਹੋਰ ਪਏ ਨਾਲ ਦਾ ਪਿਆ। ਵੈਸੇ ਆਹ ਜ਼ਿਆਦਾ ਚੱਲਦਾ ਉਰੇ J B L ਦਾ ਨਾ।
ਚੱਲਦਾ, ਪਰ ਆਹ ਧਾਕੜ ਸਪੀਕਰ ਹੈ, ਇਹਦੇ ਵਰਗਾ ਹੈ ਨਹੀਂ, ਤੋੜ ਨਹੀਂ ਇਹਦਾ।
ਪ੍ਰਾਈਸ ਕਿੰਨੇ ਦਾ ਇਹ? ਉਤੰਤਾ ਨੌਵੇਂ ਦਾ ਤੇ ਆ ਇੱਕ ਸੌ ਉਨਾਸੀ ਯੂਰੋ ਦਾ। ਮਹਿੰਗਾ ਹੀ ਪੁੱਤ ਬਹੁਤ ਹੈ ਫਿਰ ਇਹ। ਲਓ ਵੀ ਆਪਾਂ ਚੈੱਕ ਕਰਦੇ ਹਾਂ। ਖੋਲਤਾ ਗੁਰਸ਼ਾਨ ਨੇ।
ਹੋਰ ਜੀ ਸ਼ਾਨ ਤਾਂ ਆਉਂਦੇ ਆਉਂਦੇ ਖੋਲ
ਆਹ ਵਾਲਾ ਮਿੱਤਰੋ ਪਾਵਰ ਬੈਂਕ ਹੈ, ਬਿਲਕੁਲ ਛੋਟਾ ਜਿਹਾ, ਇਹ ਫੋਨ ਦੇ ਪਿੱਛੇ ਅਟੈਚ ਹੋ ਜਾਂਦਾ ਸੀ। ਤੇਰਾ ਫੋਨ ਕਿੱਥੇ ਹੈ? ਉਹ ਵੀ ਲੱਗ ਜਾਣੇ ਤਾਂ।
ਮੇਰੇ ਫੋਨ ਵੀ ਲੱਗ ਜੂਗਾ।
ਹਾਂ ਹਾਂ ਵਾਇਰਲੈਸ ਹੈ ਨਾ।
ਛੱਡੋ।
ਮੈਂ ਕਿਹਾ ਯਾਰ ਗਿਆਰਾਂ ਬਾਰਾਂ ਤੋਂ ਬਾਅਦ ਜਾ ਕੇ ਸਾਰਿਆਂ ਨੂੰ ਲੱਗ ਜਾਂਦਾ ਇਹ।
ਹਾਂਜੀ, ਓਕੇ।
ਓਕੇ, ਆਹ ਚੀਜ਼ ਘੈਂਟ ਬਣੀ ਆ, ਨਾ ਕੋਈ ਤਾਰ ਦਾ ਚੱਕਰ ਨਾ ਲੈਣਾ ਦੇਣਾ, ਸਿੱਧਾ ਨਾਲ ਅਟੈਚ ਕਰੋ ਤੇ ਆਪਣਾ ਫੋਨ ਚਾਰਜ ਕਰੋ। ਇਹਦੀ ਬੈਟਰੀ ਨਹੀਂ ਚੱਲਣੀ ਉਸ ਤੋਂ ਬਾਅਦ ਬੱਤੀ ਘੰਟੇ, ਛੱਤੀ ਘੰਟੇ ਨਾ, ਛੱਤੀ ਘੰਟੇ ਇਹਨੇ ਚੱਲਣਾ। ਹੁਣ ਗੱਲ ਬਣੀ ਆ।
ਆ ਚਾਰਜ।
ਇਹ ਬਹੁਤ ਸੀ
ਆਹ ਚਾਰਜਰ ਇਹਦਾ, ਇਹਨੂੰ ਚਾਰਜ ਕਰਕੇ ਤਾਂ ਜਾ ਕੇ ਚੱਲਣਾ ਇਹਨੇ। ਪਰ ਚਾਰਜਰ ਫੜ ਲੈ ਪੁੱਤ ਇਹਦਾ, ਤੇ ਆਹ ਤਾਂ ਸਿੱਟ ਦੇ, ਇਹਦਾ ਕੋਈ ਲੋੜ ਨਹੀਂ ਇਹਦੀ, ਹਨਾ।
ਯਾ।
ਅੱਛਾ ਅੱਛਾ
ਇਹ ਜਿਹੜੀ ਪਰਚੀ ਸਕੁੰਤੇ ਸਾਂਭ ਕੇ ਰੱਖੀ, ਇਹਦੇ ਉੱਪਰ ਗਰੰਟੀ ਇਹਦੀ, ਹਨਾ।
ਅੱਛਾ।
ਇਹਦੀ ਗਰੰਟੀ ਮਿਲਿਆ ਮਿੱਤਰੋ ਆਪਾਂ ਨੂੰ ਛੇ ਮਹੀਨੇ ਗਰੰਟੀ ਦਿੱਤੀ ਨਾਲ ਉਹਨੇ ਵੀ ਕਿ ਛੇ ਮਹੀਨੇ ਵਿੱਚ ਕੁਝ ਵੀ ਹੋ ਜਾਵੇ ਤਾਂ ਤੁਸੀਂ ਆਹ ਸਕੁੰਤਰੀ ਨੂੰ ਦਿਖਾ ਕੇ ਇਹਨੂੰ ਵਾਪਸ ਕਰਕੇ ਨਵਾਂ ਲੈ ਕੇ ਜਾ ਸਕਦੇ ਹੋ।
ਤੇ ਉਹਦੀ ਪਰਚੀ, ਤੁਸੀਂ ਕਪੂਚੀਨੋ ਪੀਓਗੇ?
ਹੈਂ, Cappuccino
Cappuccino, latte macchiato freddo, latte macchiato caldo ਤੇ un cornetto semplice।
caldo. Cornetto ਮੈਂ ਤਾਂ ਖਾਣਾ ਹੀ ਕੋਰਨੇਤੋ, ਤੇ ਇੱਧਰ ਹੀ ਖਾ ਲਿਓ, ਠੀਕ ਹੈ?
ਆਪਾਂ ਅੱਧੀ ਅੱਧੀ ਖਾ ਲਾਂਗੇ।
ਭੁੱਖ ਲੱਗੀ ਵੀ ਹੈ ਨਾ? ਅੱਧੀ ਖਾਊਗਾ, ਅੱਧੀ ਖਾ ਲੂਗਾ। ਤੇ ਆਪਾਂ ਨੇ ਆਰਡਰ ਕੀਤੀ ਆ ਕਪੂਚੀਨੋ ਤੇ ਨਾਲ ਕੋਰਨੇਤੀ। ਤੇ ਇੱਧਰ ਗੁਰਸ਼ਾਨ ਵੀਰ ਨੇ ਦੁੱਧ ਦਾ ਗਲਾਸ ਤੇ ਨਾਲ ਉਹਦੀ ਮੰਮਾ ਨੇ ਦੁੱਧ ਦਾ ਗਲਾਸ ਤੇ ਨਾਲ ਇਹ ਦਿੱਤੀ ਆਪਾਂ ਨੂੰ ਕਫੇ।
ਇਹ ਕਾਫੀ, ਹਾਂਜੀ, ਲੈ ਲਓ।
ਕਹਿੰਦੇ ਮਕਿਆਤੋ ਤੁਸੀਂ ਆਪਣੀ ਆਪੇ ਕਰ ਲਓ।
ਹਾਂਜੀ, ਆ ਲੈ,
ਆ ਦੇਖੋ, ਇਹ 'ਚ ਆਪਾਂ ਥੋੜੀ ਐ ਨਹੀਂ ਕਿ ਮਕਿਆਤੋ।
ਥੋੜੀ ਪਾਇਓ। ਹਾਂਜੀ, ਲੈ ਪੁੱਤ, ਬਸ ਥੋੜੀ ਪਾਇਓ।
ਤੇ ਆਹ ਹੈਗੀ ਆ ਨਾਲ ਕੋਰਨੇਤੀ, ਇਹ ਬਿਲਕੁਲ ਸਿੰਪਿਸ਼ ਹੈ, ਇਹ 'ਚ ਕੁਛ ਨਹੀਂ ਪਾਇਆ ਵਾ। ਕੋਰਨੇਤੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਤਾਂ ਤੁਸੀਂ ਆਪਣੇ ਪਿਛਲੇ ਵਲੋਗਾਂ ਦੇਖਿਆ ਹੋਣਾ ਭਾਈ ਉਹਨੀ ਫੈਕਟਰੀ ਬਣਦੀ ਆ, ਉਹ ਫਰੈਸ਼ ਹੁੰਦੀ ਆ। ਜਿਹੜੀ ਇਹ ਹੁੰਦੀ ਆ, ਇਹ ਕੁੰਜਲਾ ਤੋਂ ਕੀਤੀ ਹੁੰਦੀ ਆ। ਆਪਾਂ ਨੂੰ ਏਅਰਪੋਰਟਾਂ 'ਤੇ ਵੀ ਤੇ ਜਿਹੜੀਆਂ ਜਹਾਜ਼ ਦੇ ਵਿੱਚ ਜਿੰਨੀਆਂ ਕੋਰਨੇਤੀਆਂ ਮਿਲਦੀਆਂ ਸਾਰੀਆਂ ਉਹ ਕੁੰਜਲਾ ਤੋਂ ਹੀ ਮਿਲਦੀਆਂ ਹੁੰਦੀਆਂ। ਬਸ ਉਹ ਡੀਪ ਫਰਿੱਜ ਲੱਗੀਆਂ ਹੁੰਦੀਆਂ, ਕੱਢ ਕੇ ਉਹਨਾਂ ਨੂੰ ਫੌਰਨ ਲਾ ਦਿੰਦੇ ਆ, ਬਣ ਜਾਂਦੀ ਇਹ ਉਹ ਵਾਲੀ ਕੋਰਨੇਤੀ ਆ। ਤੇ ਆਪਣੀ ਕਪੂਚੀਨੋ ਉੱਪਰ ਬਣਾਇਆ ਹੋਇਆ ਸੀ ਦਿਲ, ਦੇਖੋ ਇੱਧਰੋਂ। ਤੇ ਹੁਣ ਆਪਾਂ ਆ ਗਏ ਸੀਗੇ ਨਾਈਕ ਦੇ ਸ਼ੋਰੂਮ ਦੇ ਵਿੱਚ। ਆਹ ਦੇਖੋ ਇੱਧਰ ਬੂਟ ਦਾ ਕਲਰ ਕਿਆ ਸੋਹਣਾ ਹੈ, ਡੰਕ। ਇਹ ਨਾਈਕ ਦੇ ਡੰਕ ਦੇ ਬੂਟ ਹੈ ਤੇ ਸਾਰੇ ਇੱਧਰ ਡੰਕ ਹੀ ਲੱਗੇ ਹੋਏ ਨੇ, ਕਿੰਨੇ ਘੈਂਟ ਘੈਂਟ ਕਲਰ ਲੱਗੇ ਹੋਏ ਦੇਖੋ ਇੱਧਰ। ਆਹ ਬਲੈਕ ਦੇ ਵਿੱਚ, ਗ੍ਰੀਨ ਦੇ ਵਿੱਚ, ਯੈਲੋ ਦੇ ਵਿੱਚ, ਆਹ ਸਾਰੇ ਫਿੱਕਾ ਫਿੱਕਾ ਅਸਮਾਨੀ ਕਲਰ। ਤੇ ਆਹ ਵਾਲਾ ਜਿਹੜਾ ਆਪਾਂ ਨੇ ਹੱਥ ਦੇ ਵਿੱਚ ਆਪਣਾ ਕੈਰੀ ਕੀਤਾ ਵਾ। ਤੇ ਆਹ ਦੇਖੋ ਇੱਧਰ ਆਹ ਵਾਲਾ, ਤੇ ਆਪਾਂ ਨੇ ਮੰਗਾਇਆ, ਮੈਨੂੰ ਰੰਗ ਸੋਹਣਾ ਲੱਗਿਆ ਵਾਲਾ, ਹਨਾ ਕੁਛ ਘੈਂਟ ਨਾ
ਹਾਂਜੀ, ਵਧੀਆ ਲੱਗ ਰਿਹਾ, ਵਧੀਆ ਲੱਗ
ਹੈ, ਡਿਫਰੈਂਟ ਕਲਰ ਨਾਲੇ ਹਨਾ।
ਹੈਗਾ ਸੋਹਣਾ ਬੂਟ, ਸੋਹਣਾ
ਹਾਂ, ਤੇ ਮੈਂ ਤਾਂ ਬਿਲਕੁਲ ਓਰੀਜਨਲ ਬੂਟ ਹੈ। ਤੇ ਇਹ ਹੈਗਾ ਦੇਖੋ ਇੱਧਰ ਮੇਡ ਇਨ ਵੀਅਤਨਾਮ ਤੇ ਪ੍ਰਾਈਸ ਹੈਗਾ ਇਹਦਾ ਇੱਕ ਸੌ ਵੀਹ ਯੂਰੋ। ਤੇ ਗੁਰਸ਼ਾਨ ਨੂੰ ਆਪਾਂ ਨੂੰ ਆਹ ਕਲਰ ਬਹੁਤ ਪਸੰਦ ਆਇਆ, ਯੈਲੋ ਦੇ ਵਿੱਚ ਬਲੈਕ ਦੀ ਕਹਿੰਦਾ ਕੰਬੀਨੇਸ਼ਨ ਆਪਾਂ ਮੈਨੂੰ ਬੜੀ ਘੈਂਟ ਲੱਗਦੀ ਆ। ਨਾਲੇ ਉਹ ਸੀਗੇ ਨਾਈਕ ਦੇ ਡੰਕ ਤੇ ਇਹ ਹੈਗੇ ਆ ਜੋਲਡਨ, ਨਾਈਕ ਦੇ ਜੋਲਡਨ ਦੇ ਬੂਟ। ਵੈਸੇ ਵੀ ਨਾਈਕ ਦੇ ਬੂਟ ਪਾਏ ਹੋਏ ਆ, ਮੈਂ ਵੀ ਨਾਈਕ ਦੇ ਫੋਰਸ ਦੇ ਪਾਏ ਹੋਏ ਆ, ਗੁਰਸ਼ਾਨ ਨੇ ਵੀ ਪਾਏ ਹੋਏ ਆ। ਲੈਣ ਵਾਸਤੇ ਫਿਰ ਨਾਈਕ ਦੇ ਆ ਗਏ। ਹੋਰ ਕੁਝ ਲੈ ਲੈਣੇ ਆਪਾਂ ਪੁੱਤ?
ਨਹੀਂ ਨਹੀਂ ਲੈਣਾ ਨਾਈਕ Nike best.
ਹੈ Nike is best.
ਏਡਾ ਵੱਡਾ ਤੇ ਪਾਪਾ ਨੂੰ ਵੀ ਇੰਨਾ ਬੂਟ ਆਉਂਦਾ ਗੁਰਸ਼ਨ।
ਮੂਰੇ ਗੁੱਠੇ ਪਰ ਹੱਥ ਲਾ ਕੇ ਦੇਖੋ, ਪੂਰੇ ਗੁੱਠੇ ਪਰ। ਹਾਂ ਹਾਂ
ਫਿੱਟ ਆ ਗਏ ਪੂਰੇ ਨਾ?
ਕਿੱਥੇ ਹੋਰ ਹੋਰ ਚੀਚੀ ਜਾਊਗੀ ਸਿਰਫ ਜੇ ਗਈ ਪਿੱਛੇ, ਪਿੱਛੇ ਚੀਚੀ ਜਾਊਗੀ, ਚੀਚੀ
ਹੈ ਹੈ
ਹਾਂ, ਇਹ ਖੁੱਲਾ ਹੈ।
ਗਈ।
ਹਾਂ, ਇਹ ਬੂਟ ਨਾ ਜਿਹੜੇ ਡੰਕ ਦੇ ਬੂਟ ਆ, ਦੇਖੋ ਪਿੱਛੇ ਲੋ ਹੁੰਦੇ ਆ ਨਾ, ਇਹ ਗਰਮੀ 'ਚ ਪਾਉਣ ਵਾਸਤੇ ਬਹੁਤ ਬੈਸਟ ਹੁੰਦੇ ਆ, ਗਰਮੀ ਪਾਉਣ ਨੂੰ ਬਹੁਤ ਵਧੀਆ ਬੂਟ ਆ ਇਹ।
ਇੰਨਾ ਵੀ ਨਹੀਂ
ਤੇ ਇੱਧਰ ਲੱਗੀ ਹੋਈ ਆ ਡਿਸਕਾਊਂਟ ਨਾਈਕ ਦੇ ਟੀ-ਸ਼ਰਟ ਦੇ ਉੱਪਰ, ਜੇ ਤੁਸੀਂ ਦੋ ਲਓਗੇ ਤਾਂ ਚਾਲੀ ਯੂਰੋ ਦੀ ਮਿਲਣਗੀਆਂ। ਇੱਕ ਟੀ-ਸ਼ਰਟ ਹੈਗੀ ਆ ਪੱਚੀ ਯੂਰੋ ਦੀ, ਪਰ ਹੈ ਬਿਲਕੁਲ ਸਿੰਪਲ ਟੀ-ਸ਼ਰਟ ਆ।
ਤੁਸੀਂ ਤਾਂ
ਦੇਖੋ ਇੱਧਰ ਰੈੱਡ ਕਲਰ ਦੇ ਵਿੱਚ ਤੇ ਗ੍ਰੇ, ਬਲੈਕ ਕਲਰ, ਸਾਰੇ ਸਿੰਪਲ ਸਿੰਪਲ ਕਲਰ ਨੇ।
ਪਹਿਲਾਂ ਚੱਲਦਾ ਸੀ ਨਾ।
ਹੈ ਸਿਮਰ?
ਸਰਦੀ ਸਰਦੀਆਂ 'ਚ ਪੈਣਾ ਹੈ। ਹਾਂਜੀ
ਮੈਂ ਕਿਹਾ ਟੀ-ਸ਼ਰਟਾਂ 'ਤੇ ਡਿਸਕਾਊਂਟ ਲੱਗਿਆ ਪਿਆ ਜੀ, ਇੱਕ ਲਓਗੇ ਤਾਂ ਪੱਚੀ ਰੁਪਏ ਦੀ, ਦੋ ਲਓਗੇ ਤਾਂ ਚਾਲੀ ਦੀਆਂ।
ਹਾਂਜੀ। ਅੱਛਾ ਜੀ।
ਪਰ ਹੈ ਬਿਲਕੁਲ ਸਿੰਪਲ ਹੈ ਜਿਵੇਂ ਨਾ, ਕਲਰ ਛੋਟਾ ਹੀ ਆ ਲੱਗਿਆ, ਬਸ ਇੱਕ ਲੋਗੋ ਲੱਗਿਆ, ਕੁਝ ਵੀ ਨਹੀਂ ਹੈਗਾ ਲਿਖਿਆ ਹੋਰ ਇਹਦੇ ਉੱਪਰ
ਪਲੇਨ।
ਤਾਂ ਹੈਗਾ ਤੇ ਦੇਖੋ।
ਇਸ ਤੋਂ ਇਲਾਵਾ।
ਇਹ ਤਾਂ ਸਹੀ ਹੈ।
ਪਰ ਕੱਪੜਾ ਵਧੀਆ ਯਾਰ।
ਦੇਖ ਲਓ ਮਾੜਾ
ਪੜੀ ਜਾ ਮਾੜਾ ਖੋਲੀ ਨਾ
ਕੱਪੜਾ ਐਡੀਡਾਸ ਮਾੜਾ ਨਹੀਂ ਹੁੰਦਾ ਹੈਗਾ, ਕੱਪੜਾ ਐਡੀਡਾਸ ਦਾ ਮਾੜਾ ਨਹੀਂ।
ਹੈ।
ਜੇ ਭਾਵੇਂ ਉਰੇ ਲੈਣਾ ਵੀ ਹੁੰਦੀ ਹੈ ਨਾ, ਤਾਂ ਵੀ ਥੋੜਾ ਹੋਰ ਘੈਂਟ ਲੱਗਦਾ।
ਹਾਂ, ਪਰ ਇਹ ਬਿਲਕੁਲ ਸਿੰਪਲ ਹੈ।
ਹੂੰ
ਸਾਈਜ਼ ਕਿਹੜਾ ਹੈ? ਸਾਈਜ਼ ਸਾਈਜ਼ इसका कौन सा साइज है भैया? ਸਾਈਜ਼ ਹੈਗਾ ਐਮ ਸਾਈਜ਼ ਇਹਦਾ। ਨਹੀਂ, ਬਿਲਕੁਲ ਜ਼ਿਆਦਾ ਸਿੰਪਲ ਹੈ। ਅੱਜ ਨਾ ਮਾਲ ਦੇ ਵਿੱਚ ਇੰਨਾ ਜ਼ਿਆਦਾ ਇਕੱਠ ਹੈ ਵੀ ਤੁਸੀਂ ਛੱਡ ਗੱਲ ਦੋ, ਕਿ ਇੱਕ ਤਾਂ ਬਾਹਰ ਮੀਂਹ ਪੈਂਦਾ ਮਾੜਾ ਮਾੜਾ। ਜੇ ਮੀਂਹ ਨਾ ਪੈਂਦਾ ਹੋਵੇ ਫਿਰ ਤਾਂ ਲੋਕ ਸਮੁੰਦਰ ਕੰਢੇ ਚਲੇ ਜਾਂਦੇ ਆ, ਲੋਕਾਂ ਨੂੰ ਹੋਰ ਬਹੁਤ ਜ਼ਿਆਦਾ ਆਪਸ਼ਨਸ ਰਹਿ ਜਾਂਦੀਆਂ ਟਾਈਮ ਸਪੈਂਡ ਕਰਨ ਵਾਸਤੇ ਵੀਕਐਂਡ ਦੀਆਂ। ਪਰ ਜਦੋਂ ਮੀਂਹ ਪੈਂਦਾ ਉਦੋਂ ਲੋਕਾਂ ਨੂੰ ਕੋਈ ਆਪਸ਼ਨ ਨਹੀਂ ਬਚਦੀ, ਲੋਕ ਲੈ ਦੇ ਕੇ ਮਾਲ ਤੱਕ ਹੀ ਪਹੁੰਚ ਕਰਦੇ ਆ। ਜਿਹੜੇ ਲਾਗੇ ਲਾਗੇ ਮਾਲ ਹੁੰਦੇ ਆ ਭਰੇ ਪਏ ਹੁੰਦੇ ਆ। ਮੈਂ ਤੁਹਾਨੂੰ ਥੋੜ੍ਹੀ ਝਲਕੀਆਂ ਦਿਖਾਉਂਦਾ ਹੈ ਮਾਲ ਦੀਆਂ। ਤੁਸੀਂ ਦੇਖੋ ਕਿੰਨਾ ਇਕੱਠ ਹੈ ਤੇ ਕਿੰਨਾ ਰਸ਼ ਹੈ। ਇਸ ਟਾਈਮ ਆਪਾਂ ਤੀਜੀ ਫਲੋਰ 'ਤੇ ਖੜ੍ਹੇ ਹਾਂ ਮਾਲ ਦੀ ਤੇ ਤੇ ਜਿੱਥੇ ਸਾਰੇ ਹੀ ਖਾਣ ਪੀਣ ਦਾ ਹੀ ਆ। ਮੈਕਡੋਨਲਡ ਵੀ ਇੱਥੇ ਹੈਗਾ ਤੇ ਪੀਜ਼ਰੀਆ, ਸਾਰੇ ਸਮਾਨ ਖਾਣ ਪੀਣ ਦੇ ਤੀਜੀ ਫਲੋਰ 'ਤੇ ਆ, ਆਪਾਂ ਉੱਥੇ ਖੜ੍ਹੇ ਹਾਂ। ਆਪਾਂ ਖਾ ਲਈਏ ਕੁਝ ਪਹਿਲਾਂ?
ਪਹਿਲਾਂ ਬੂਟ ਨਾ ਲੈ ਲਈਏ ਗੁਰਸ਼ਾਨ, ਕੀ ਕਹਿਣਾ?
ਬੂਟ
ਪਹਿਲਾਂ ਬੂਟ ਲੈ ਲਈਏ ਕਿ ਪਹਿਲਾਂ ਖਾਣਾ?
ਇਹ ਹੁਣ ਬਿਪਤਾ ਪੈ ਗਈ ਹੁਣ ਲੈਣੀ ਹੈ।
ਖਾਣਾ
ਗੁਰਸ਼ਾਨ ਦਾ ਵੀ ਦਿਲ ਕਰਦਾ ਪਹਿਲਾਂ ਕੁਝ ਖਾ ਪੀ ਲਈਏ, ਤੇ ਕੁਛ ਨਹੀਂ ਮੰਮਾ ਦਿਲ ਕਰਦਾ ਵੀ ਪਹਿਲਾਂ ਮੈਨੂੰ ਬੂਟ ਦਵਾ ਦਿਓ ਜਿਹੜੇ ਕੰਮ ਵਾਸਤੇ ਲੈ ਕੇ ਆਏ ਆ।
ਨਹੀਂ, ਐਨਰਜੀ ਚਾਹੀਦੀ, ਐਨਰਜੀ ਚਾਹੀਦੀ ਹੈ।
ਐਨਰਜੀ ਚਾਹੀਦੀ ਹੈ।
ਗੱਲ ਏਦਾਂ ਵੀ ਇਹਨੂੰ ਐਨਰਜੀ ਮਿਲਣੀ ਆ ਖਾ ਪੀ ਕੇ, ਤੇ ਇਹਨੂੰ ਐਨਰਜੀ ਮਿਲਣੀ ਆ ਬੂਟ ਲੈ ਕੇ।
ਹਾਂਜੀ,
ਚਲੋ ਬੂਟ ਲੈ ਲੈਂਦੇ ਹਾਂ।
ਪਹਿਲਾਂ ਬੂਟ ਲੈ ਲਈਏ,
ਚੱਲ ਪਹਿਲਾਂ ਬੂਟ ਲੈ ਲਓ ਗੁਰਸ਼ਾਨ ਕਹਿੰਦਾ ਪਹਿਲਾਂ ਬੂਟ ਲੈ ਲਓ। ਚਲੋ ਜੀ।
ਆਓ ਚਲੀਏ ਫਿਰ। ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਵੀ ਆ ਮਿੱਤਰੋ, ਦੇਖੋ ਇੱਧਰ, ਹਨਾ ਸੋਹਣਾ ਲੱਗਦਾ ਨਾ?
ਇਹ ਪਰਫਿਊਮ ਦੀ ਹੈ ਜੀ ਸ਼ਾਪ, ਪਰਫਿਊਮ ਦੀ ਹੈ ਇਹ।
ਨਹੀਂ, ਇਸ ਪਰਫਿਊਮ ਦੀ ਨਹੀਂ ਹੈਗੀ, ਫਰਮਸ਼ੀ ਆ।
ਪਰਫਿਊਮ ਦੀ ਸੋਹਣੀ ਡੈਕੋਰੇਸ਼ਨ ਹੋਣੀ ਆ।
ਹਾਂ, ਆਹ ਦੇਖੋ ਇੱਧਰੋਂ ਵੀ।
ਕਿੰਨੀ ਸੋਹਣੀ।
ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਮਿੱਤਰੋ ਨਵੀਂ। ਆਹ ਦੇਖੋ ਟੁੱਥ ਬ੍ਰਸ਼ ਹੈ, ਇਹ ਇਲੈਕਟ੍ਰੋਨਿਕ ਦੇ ਵਿੱਚ ਹੈ ਤੇ ਕੀਮਤ ਦੇਖੋ ਇਹਦੀ ਸੌ ਯੂਰੋ ਕੀਮਤ ਹੈ। ਤੇ ਬਸ ਇਹ ਤੋਂ ਚੱਲਦਾ ਹੈ। ਇਹ ਘੁੰਮਦਾ ਨਹੀਂ ਹੈਗਾ, ਸਿਰਫ ਇਕੱਲਾ ਵਾਈਬ੍ਰੇਟ ਹੀ ਕਰਦਾ ਹੈ। ਇਹਦਾ ਕੰਮ ਪਤਾ ਨਹੀਂ ਕੀ ਆ। ਤੇ ਮੋਰੀ ਪੁਲਿਸੀਆ quattro numeri de una polizia। ਮੰਨ ਲਓ ਵੀ ਇਹ ਕਹਿੰਦੇ ਦੰਦ ਬਹੁਤ ਵਧੀਆ ਸਾਫ਼ ਕਰਦਾ ਹੈ। ਇਹ ਲੱਗਦਾ ਵੀ ਘੁੰਮਦਾ, ਪਰ ਘੁੰਮਦਾ ਨਹੀਂ ਹੈਗਾ, ਇਹ ਇੱਕੋ ਜਿਹਾ ਖੜਾ ਵਾਈਬ੍ਰੇਟ ਹੀ ਕਰਦਾ ਇਕੱਲਾ। ਤੇ ਗੱਲ ਇੱਥੇ ਨਹੀਂ ਮੁੱਕਦੀ, ਤੇ ਗੱਲ ਇੱਥੇ ਆ ਕੇ ਮੁੱਕ ਜਾਂਦੀ ਹੈ। ਦੇਖੋ ਦੋ ਸੌ ਉਨਾਹਠ ਯੂਰੋ ਦਾ ਇਹ, ਉਹਦੇ ਨਾਲ ਵੱਡਾ ਥੋੜ੍ਹਾ ਜਿਹਾ ਇਹ, ਇਹ ਵੀ ਚੱਲਦਾ, ਇਹ ਵੀ ਵਾਈਬ੍ਰੇਟ ਹੀ ਕਰਦਾ। ਇਹ ਥੋੜ੍ਹਾ ਜਿਹਾ ਵੱਧ ਵਾਈਬ੍ਰੇਟ ਕਰਦਾ ਨਾ, ਉਹ ਦੇਖੋ। ਤੇ ਇੱਧਰ ਇੱਕ ਸੌ ਨੱਬੇ ਯੂਰੋ ਦਾ। ਸਭ ਤੋਂ ਮਹਿੰਗਾ ਇਹ ਨਹੀਂ ਹੈਗਾ, ਇਹ ਦੋ ਸੌ ਉਨਾਹਠ ਯੂਰੋ ਦਾ। ਤੇ ਇੱਧਰ ਦੇਖੋ ਤੁਸੀਂ ਆਹ ਚਾਰ ਸੌ ਨੜਿਨਵੇਂ ਦਾ, ਪੰਜ ਸੌ ਯੂਰੋ ਦਾ ਟੁੱਥ ਬ੍ਰਸ਼ ਹੈ।
ਪੰਜ ਸੌ ਯੂਰੋ, ਯਾਨੀ ਕਿ ਜੇ ਪੰਜ ਸੌ ਹੋਇਆ ਤਾਂ ਨੌ ਪੰਜ ਪੰਤਾਲੀ ਹਜ਼ਾਰ ਦਾ ਟੁੱਥਬਰਸ਼। ਤੇ ਇੱਧਰ ਸਾਰਾ ਜਿਹੜਾ ਡਿਪਾਰਟਮੈਂਟ ਹੈ, ਉੱਥੇ ਲੱਗੇ ਮੈਂ ਟੀਵੀ, ਬਹੁਤ ਸੋਹਣੇ ਸੋਹਣੇ ਟੀਵੀ ਆ। ਦੇਖੋ ਕਿੰਨਾ ਸੋਹਣੀ ਟੀਵੀ ਦੀ ਸਕਰੀਨ ਆਉਂਦੀ ਹੈ। ਐਲ ਜੀ ਦਾ ਟੀਵੀ ਆ, ਪਚਵੰਜਾ ਇੰਚੀ ਟੀਵੀ ਆ ਤੇ ਕੀਮਤ ਹੈਗੀ ਇਹਦੀ ਨੌ ਸੌ ਨੜਿਨਵੇਂ ਯੂਰੋ, ਹਜ਼ਾਰ ਯੂਰੋ, ਯਾਨੀ ਕਿ ਨੱਬੇ ਹਜ਼ਾਰ ਦਾ ਟੀਵੀ ਆ। ਯਾਨੀ ਕਿ ਮਹਿੰਗੇ ਤੋਂ ਮਹਿੰਗਾ ਸਮਾਨ ਵੀ ਪਿਆ ਯਾਰ, ਸਸਤੇ ਤੋਂ ਸਸਤਾ ਵੀ ਹੈ, ਮਹਿੰਗੇ ਤੋਂ ਮਹਿੰਗਾ ਵੀ ਆ, ਦੁਨੀਆ ਪਰੇ ਤੋਂ ਪਰੇ ਪਈ ਆ। ਤੇ ਇੱਧਰ ਗੁਰਸ਼ਾਨ ਸਿੰਘ ਬੈਠ ਗਿਆ ਆਪਣਾ ਗੇਮ ਕਰਨ ਵਾਸਤੇ। ਇਹਨਾਂ ਮਾਰਕੀਟਾਂ ਦੇ ਵਿੱਚ ਡੈਮੋ ਦੇਣ ਵਾਸਤੇ ਗੇਮਾਂ ਲਾਈਆਂ ਹੁੰਦੀਆਂ ਨੇ ਵੀ ਨਿਆਣੇ ਬੈਠ ਕੇ ਡੈਮੋ ਦੇਖਣ, ਖੇਲਣ ਤੇ ਫਿਰ ਮੰਮੀ ਡੈਡੀ ਦੇ ਪੈਸੇ ਖਰਚਾਉਣ, ਹਨਾ ਜਾਨ?
ਗੇਅਰ ਕਿੱਥੋਂ ਲੱਗਦੇ ਨੇ? ਓਕੇ, ਗੇਅਰਿੰਗ ਇੱਥੋਂ ਹੋ ਰਹੀ ਹੈ।
ਹਾਰਨ ਵੱਜਦੇ, ਹਾਰਨ ਮਾਰਨਾ ਇਟਲੀ 'ਚ ਪਾਪ ਹੈ ਕਹਿੰਦੇ, ਹਾਰਨ ਦਾ ਜੁਰਮਾਨਾ ਬਹੁਤ ਹੈ ਕਹਿੰਦੇ, ਹਾਰਨ ਨਹੀਂ ਮਾਰਨਾ ਹੈਗਾ।
Yo bro, where are you going? ਓਏ
ਸਿੱਧੀ ਹੱਥ ਮਾੜਾ ਆ। ਦੇਖੋ ਮਿੱਤਰੋ, ਸਟੀਅਰਿੰਗ ਨਾਲ ਗੱਡੀ ਦਾ ਆਪਣੇ ਆਪ ਘੁੰਮਦਾ ਦੇਖ।
ਅਬੇ ਇੱਧਰ ਹੋ ਜਾ ਭਾਈ।
ਆ ਦੇ
ਕੋਈ ਆ ਕੇ ਵਿੱਚ ਮਾਰ ਦਿੰਦਾ ਗੱਡੀ ਕੋਈ ਕੋਈ ਦੇਖਿਓ।
ਹੈ ਸਪੀਡ ਕਦੀ ਕਿੰਨੀ ਸਪੀਡ ਹੈ ਗੱਡੀ ਦੀ?
ਸਪੀਡ ਉਹ ਉੱਥੇ ਆ ਰਹੀ ਬਾਨਵੇਂ, ਅੱਸੀ, ਸਤੱਤਰ ਖੜ ਜਾਓ ਉਹਨਾਂ ਨੇ।
ਆ ਦੇਖੋ ਗੱਡੀ ਸਪੀਡ ਤੇ ਗੱਡੀ ਕੱਚੇ ਕੱਚੇ ਵਾਲੀ।
ਅੱਜ ਹੁਣ ਆਪਣੇ ਆਪ ਹੀ ਹਰੇ ਕੱਚੇ ਕੱਚੇ ਪਾ ਕੇ ਦਿਖਾ ਦੋ, ਦੇਖੋ ਆਪਣੇ ਆਪ ਹੀ
ਆ ਦੇਖੋ ਸਟੀਅਰਿੰਗ ਚੱਕੀ ਹੱਥ ਉੱਪਰ ਮਾੜਾ ਜਿਹਾ।
ਹਰਿਆਣੇ ਸਪੀਡ
ਆ ਦੇਖੋ ਤਾਂ ਗੱਡੀ ਦਾ ਸਟੀਅਰਿੰਗ ਮਿੱਤਰੋ ਆਪਣੇ ਆਪ ਹਿੱਲਦਾ।
ਇਹ ਗੱਡੀ ਠੁੱਕ ਜਾਣੀ ਆ।
ਫਿਰ ਮੁਫਤ ਹੋਊਗੀ ਜੀ।
ਇਹ ਤਾਂ ਖੇਲਣ ਵਾਸਤੇ ਮੁਫਤ ਹੈ ਨਾ, ਵੀ ਨਿਆਣੇ ਖੇਲ ਕੇ ਨਿਆਣੇ ਨੂੰ ਚਸਕਾ ਪਵੇ ਤੇ ਫਿਰ ਨਿਆਣੇ ਮੰਮੀ ਨੂੰ ਕਹਿਣੇ ਵੀ ਮੈਨੂੰ ਲੈ ਕੇ ਦਿਓ ਗੇਮ ਆਹ।
ਅੱਛਾ, ਫਿਰ ਲੈਣ। ਅੱਛਾ ਜੀ, ਤਾਂ ਹੀ ਤਾਂ ਹੀ ਜੇ ਇੱਕ ਬੱਚਾ ਬੈਠਾ ਹੁੰਦਾ ਉਹਦੇ ਆਲੇ ਦੁਆਲੇ, ਹਾਂਜੀ, ਬੱਚੇ ਘੁੰਮੀ ਜਾਂਦੇ ਵੀ ਕਦੋਂ ਉੱਠੇ ਹਨਾ।
ਹਾਂ, ਦੇਖਿਆ ਗੇਮ ਦੇ ਆਲੇ ਨਿਆਣੇ ਘੁੰਮੀ ਜਾਂਦੇ ਆ ਵੀ ਹਾਂ ਬੱਚੇ ਘੁੰਮਦੇ ਆ, ਕਦੇ ਉੱਠੇ ਦੂਆ ਕਦੇ ਕਹਿੰਦਾ ਬੈਠੇ।
ਆਹ ਦੇ ਕਿੰਨੇ ਖੜ ਗਏ।
ਗੁਰਸ਼ਾਨ ਨੂੰ ਤਾਂ ਮੈਂ ਕਿਹਾ, ਮੈਂ ਕਿਹਾ ਪੰਦਰਾਂ ਮਿੰਟ ਵੱਧ ਇੱਥੇ ਹੀ ਲਾ ਲਾ, ਠੀਕ ਨੀ?
ਹਾਂਜੀ।
ਤੈਨੂੰ ਹਰੇਕ ਐਤਵਾਰ ਲਿਆ ਕਰਾਂਗੇ ਤੇ ਘੰਟਾ ਲਾ ਗਿਆ ਆਪਣਾ।
ਹਾਂਜੀ ਹਾਂ।
ਚਲੀ ਪੁੱਤਰੀ।
ਚੱਲਦੇ ਆ, ਰੁਕ ਜੀ।
ਲੈ ਵੀ ਗੁਰਸ਼ਾਨ ਦਾ ਨੀ ਜੀ ਕਰਦਾ ਛੱਡਣ ਨੂੰ ਗੇਮ। ਤੂੰ ਗੇਮ ਖੇਲ, ਅਸੀਂ ਜਾ ਕੇ ਸਮਾਨ ਜਾ ਕੇ ਲਿਆਉਣੇ, ਜਾ ਕੇ ਬੂਟ ਲੈ ਕੇ ਆਉਣੇ ਹੈ।
ਏਦਾਂ ਏਦਾਂ ਕਰ ਸਕਦੇ ਆ, ਏਦਾਂ ਕਰ।
ਐਦਾਂ ਕਰ ਲਈਏ।
ਚਲੋ ਸੱਚੀ ਗੱਲ, ਤੁਸੀਂ ਜਾਓ
ਹਾਂ ਲੈ ਜਾਓ ਕਿਤੇ, ਆ ਚੱਲੀਏ ਬੇਟੇ, ਆ ਜਾ।
ਨਾ ਨਾ ਬੂਟ ਲਿਆਓ, ਬੂਟ ਲੈ ਕੇ ਤੁਸੀਂ ਇੱਥੇ ਬੈਠਾ।
ਹਾਂ ਨਹੀਂ, ਉਹ ਬੱਚੇ ਹੋਰ ਵੀ ਖੜੇ ਵੇਟ ਕਰਦੇ ਨਾ ਵੀ ਕਦੋਂ ਛੱਡੇਗਾ, ਜਿਹੜਾ ਤੂੰ ਪਹਿਲਾਂ ਵੇਟ ਕਰਦਾ ਸੀਗਾ।
ਨਹੀਂ ਨਹੀਂ, ਜਦ ਕੋਈ ਆਊਗਾ ਮੈਂ ਛੱਡ ਦਾਂਗਾ। ਹੜੇ
ਲੈ ਵੀ ਗੁਰਸ਼ਾਨ ਉੱਠ ਕੇ ਇੱਧਰ ਆਇਆ, ਉਹ ਦੇਖ ਦੂਜਾ ਬੱਚਾ ਤਿਆਰ ਹੈ ਬੈਠਣ ਵਾਲੇ, ਬੈਠ ਵੀ ਕੱਦਾ ਬੈਠਾ ਵੇਟ ਕਰਦਾ ਵੀ ਗੁਰਸ਼ਾਨ ਉੱਠੇ
ਖੜਾ ਸੀਗਾ।
ਪੈਡਲ ਨਹੀਂ ਹੈਗਾ, ਪੈਡਲ
ਹੈ।
ਜੀ।
ਉਹਦੇ ਉਹਦੇ ਪੈਰ ਨਹੀਂ ਪੂਰੇ ਆ ਰਹੇ। ਆਪਾਂ ਹੁਣ ਲਵਾਂਗੇ ਸਿਮਰ ਵਾਸਤੇ ਬੂਟ, ਆਹ ਵਾਲੀ ਮਾਰਕੀਟ ਤੋਂ ਸਕੈਚਰਸ ਦੇ ਬੂਟ ਲਵਾਂਗੇ, ਕਿਉਂਕਿ one of the best boot ਹੈ ਸਕੈਚਰ ਦੇ ਕੰਫਰਟੇਬਲ ਦੇ ਮਾਮਲੇ ਵਿੱਚ। ਆਪਾਂ ਨੇ ਲੈਣਾ ਬੂਟ ਸਿਮਰ ਦੇ ਕੰਮ ਵਾਸਤੇ ਨਾ ਸਿਮਰ,
ਹਾਂਜੀ ਹਾਂਜੀ, ਮੇਰੇ ਵੀ ਸਕੈਚਰ ਦੇ ਨੇ।
ਆ ਵੀ ਸਕੈਚਰ ਦੇ ਹੀ ਆ, ਕਿਉਂਕਿ ਕੰਮ ਤੇ ਪਾਉਣਾ ਬੂਟ ਹਲਕੇ ਚਾਹੀਦੇ ਤੇ ਕੰਫਰਟੇਬਲ ਚਾਹੀਦੇ ਆ, ਕਿਉਂਕਿ ਚਾਰ ਪੰਜ ਘੰਟੇ ਖੜ੍ਹ ਕੇ ਕੰਮ ਕਰਨਾ ਨਾ, ਫਿਰ ਆਪਾਂ ਸਕੈਚਰ ਦੇ ਹੀ ਬੂਟ ਚਾਹੀਦੇ ਆ।
ਹਾਂਜੀ।
ਆਹ ਚੱਕ ਕੇ ਪਾ ਕੇ ਦੇਖ, ਦੇ ਨਾਲੇ ਬੂਟ ਦੀ ਸ਼ੇਪ ਕਿਆ ਸੋਹਣੀ ਆ ਤੇ ਨਾਲੇ ਹਾਂ ਇੱਥੋਂ ਦੇ ਫਰੰਟ ਤੋਂ ਦੇਖ, ਫਰੰਟ ਤੋਂ ਆਹ ਦੇਖ, ਇੱਥੋਂ ਬੂਟ ਦੀ ਸ਼ੇਪ ਦੇਖ ਸੋਹਣੀ ਘੈਂਟ ਆ ਨਾ, ਸਾਈਜ਼ ਦੇਖੀ ਤੇ ਆਉਂਦਾ।
ਹਾਂ ਜੀ, ਆਹ ਜੀ ਸੋਹਣਾ ਲੱਗਦਾ ਹਨਾ। ਹਾਂਜੀ ਹਾਂਜੀ।
ਤੇ ਬੂਟ ਮਿੱਤਰੋ ਜਮਾਂ ਹੀ ਲਾਈਟ ਵੇਟ, ਐਂ ਲੱਗਦਾ ਜਿਵੇਂ ਹੱਥੇ ਫੜਿਆ ਹੋਇਆ ਹੀ ਨਹੀਂਗਾ, ਜਮਾਂ ਹੀ ਹਲਕਾ ਪਿਆ।
ਹਨਾ?
ਕੀ ਆ ਗਿਆ?
ਕਿੱਦਾਂ ਆ ਗਏ ਫਿੱਟ? ਸਹੀ ਆ?
ਹਾਂਜੀ, ਸਹੀ ਹੈ ਜੀ, ਕੰਮ ਤੇ ਪਾਉਣ ਨੂੰ ਨਾਲੇ ਬਲੈਕ ਕਲਰ ਸਹੀ ਹੈ, ਵੈਸੇ ਵੀ ਸੋਹਣੇ ਬੂਟ ਹੈ।
ਹਾਂ, ਸਕੈਚਰ ਦੇ ਬੂਟ ਜਿਹੜਾ ਬੰਦਾ ਪਾਉਂਦਾ ਨਾ, ਉਹ ਅਨਫਿਟ ਕਦੇ ਕਰ ਹੀ ਨਹੀਂ ਸਕਦਾ, ਠੀਕ ਨਹੀਂ?
ਇਹ ਕੰਫਰਟੇਬਲ ਹੈ, ਜੇ ਤੁਸੀਂ ਕੰਮ ਵਗੈਰਾ ਤੇ ਪਾਉਣੇ ਆ ਤਾਂ ਬਹੁਤ ਬੈਸਟ ਚੋਇਸ ਹੈ ਜੀ, ਕੰਫਰਟੇਬਲ ਬਹੁਤ ਜ਼ਿਆਦਾ ਨੇ,
ਹਾਂ, ਵੈਸੇ ਵੀ ਇਹਨਾਂ ਨੂੰ ਅਵਾਰਡ ਵੀ ਮਿਲਿਆ ਬੂਟਾਂ ਨੂੰ, ਸਕੈਚਰ ਕੰਪਨੀ ਨੂੰ ਸਭ ਤੋਂ ਜ਼ਿਆਦਾ, ਮਤਲਬ ਉਹਦੇ ਵਿੱਚ ਆਪਣੇ ਕਿਆ ਕਹਿੰਦੇ ਨੂੰ ਕੰਫਰਟੇਬਲ ਦੇ ਵਿੱਚ ਇਹਨਾਂ ਦਾ ਨਾਂ ਆਉਂਦਾ ਹੈ।
ਕੰਫਰਟੇਬਲ ਵਾਲੇ।
ਪਰ ਆਉਂਦਾ ਪਹਿਲੇ ਤਿੰਨਾਂ ਦੇ ਵਿੱਚੋਂ ਇੱਕ ਬੂਟ ਇਹ ਆਉਂਦਾ ਸਕੈਚਰ ਦਾ।
ਲਿਆਓ ਜੀ, thank you ਜੀ।
ਦੇਖੋ ਉਹਨਾਂ ਨੇ ਕਿੰਨਾ ਸੋਹਣਾ ਝੋਲਾ ਵੀ ਦਿੱਤਾ, ਨਾਲੇ ਬੈਗ ਦਿੱਤਾ, ਨਾਲੇ ਬੈਗ ਕਹਿੰਦੇ ਆਹ ਤਾਂ ਮੇਰੇ ਕੰਮ ਆਊਗਾ ਜਿੰਮ ਜਾਣ ਨੂੰ, ਹਨਾ?
ਹਾਂਜੀ, ਵੈਸੇ ਹਨਾ ਵੀ ਜਿਵੇਂ ਤੁਹਾਡਾ ਟਾਵਲ ਹੁੰਦਾ, ਉਹ ਗਿੱਲਾ ਹੁੰਦਾ, ਉਹ ਇੱਦਾਂ ਦੀ ਚੀਜ਼ ਵਿੱਚ ਵਧੀਆ ਪੈ ਜਾਂਦਾ।
ਸਮਾਨ ਪਾ ਕੇ ਨਾਲੇ ਜਿੰਮ ਜਾਇਆ ਕਰਾਂਗੇ। ਹਾਂ, ਕੁਸ਼ਾਲ ਪਾ ਲੈ ਪਿੱਛੇ ਨੂੰ,
ਕੀ ਨਹੀਂ, ਮੈਨੂੰ ਯਾਰ ਇਹ ਤਾਂ ਮਜ਼ਾ ਨਹੀਂ ਆਉਂਦਾ। ਦੇਖੋ
ਜਿਹਦਾ ਬੈਗ ਹੈ ਉਹ ਪਾਊਗਾ ਪਿੱਛੇ।
ਉਹ ਪਾਊਗਾ ਨਾ, ਨਹੀਂ ਪਾਉਂਦੀ, ਮੈਨੂੰ ਸੋਹਣਾ ਲੱਗਦਾ, ਪਾ ਲਵਾਂ
ਆ
ਹੈਂ?
ਇਹਨੂੰ ਵੀ।
ਮੇਰੇ ਇੱਥੋਂ ਮੋਢੇ ਤੋਂ ਤਿਲਕੀ ਜਾਂਦਾ, ਤਿਲਕੀ ਜਾਂਦਾ ਮੈਂ
ਸੋਹਣਾ ਲੱਗਦਾ।
ਹਾਂ ਹਾਂ, ਲੈ ਪਤਾ ਲੱਗੂ ਸਕੈਚਰ ਸ਼ਾਪਿੰਗ ਕਰਕੇ ਆਈ ਅੱਜ। ਹੈਂ, ਚੱਲੀਏ ਬਸ ਹੁਣ।
ਹਾਂਜੀ ਹਾਂਜੀ।
ਟਾਈਮ ਦੇਖੋ ਮਿੱਤਰੋ, ਆਪਾਂ ਨੂੰ ਕਰਦੇ ਕਰਦੇ ਦੋ ਵੱਜ ਗਏ ਪੂਰੇ ਐਨ। ਹੁਣ ਆਪਾਂ ਆ ਗਏ ਆ ਇੱਕ ਸ਼ਾਪ ਦੇ ਵਿੱਚ ਜਿੱਥੇ ਨਾ ਮੋਬਾਈਲਾਂ ਦੇ ਕਵਰ ਮਿਲਦੇ ਆ, ਤੇ ਕੋਈ ਆਮ ਕਵਰ ਨਹੀਂ ਮਿਲਦੇ, ਸਿੰਪਲ ਕਵਰ ਵੀ ਮਿਲਦੇ ਨੇ। ਬਾਕੀ ਤੁਸੀਂ ਉਰੇ ਕਵਰ ਆਪਣੇ ਕ੍ਰੀਏਟ ਵੀ ਕਰਵਾ ਸਕਦੇ ਆ, ਆਪਣੀ ਫੋਟੋਆਂ ਲਾ ਕੇ, ਕੋਈ ਮਰਜ਼ੀ ਡਿਜ਼ਾਈਨ, ਆਪਣੇ ਬੱਚਿਆਂ ਦਾ ਕੋਈ ਮਰਜ਼ੀ ਡਿਜ਼ਾਈਨ, ਐਵਰੀਥਿੰਗ ਤੁਸੀਂ ਆਪਣੇ ਕਵਰ ਦੇ ਉੱਪਰ ਲਵਾ ਸਕਦੇ ਆ। ਆਹ ਦੇਖੋ ਇੱਧਰ ਕਿੰਨੇ ਸੋਹਣੇ ਸੋਹਣੇ ਕਵਰ ਹੈ, ਇਹ ਬਣਾ ਕੇ ਰੱਖੇ ਉਹਨਾਂ ਨੇ।
ਤੇ ਬਣੇ ਬਣਾਏ ਪਏ ਆ ਜੀ ਇਹ?
ਤੇ ਆਹ ਦੇਖੋ ਜਿਹੜਾ ਸ਼ੇਰ ਦਾ ਕਵਰ ਲੱਗਿਆ ਵਾ, ਹਨਾ? ਆਪਾਂ ਇੱਦਾਂ ਆਪਣੀ ਫੋਟੋ ਵੀ ਕਵਰ ਉੱਪਰ ਲਵਾ ਸਕਦੇ ਆ। ਤੇ ਅੱਗੇ ਲਾਈਨ ਬਹੁਤ ਲੰਬੀ ਲੱਗੀ ਹੋਈ ਦੇਖੋ ਸਾਹਮਣੇ। ਬਲੈਕ ਕਲਰ ਦੇ ਕਵਰ ਉੱਤੇ ਮੈਂ ਤੋਂ ਲਵਾਵਾਂਗੇ ਸਟਿੱਕਰ ਆਪਣਾ ਰੈੱਡ ਕਲਰ ਦਾ।
No?
Sì, questa mettiamo centro.
Così?
Sì.
Poi questo sotto.
YouTube mettiamo pure qua se vuoi.
Ok.
Angolo. Perfetto, benissimo.
Tiè.
Ecco, ਦੇਖੋ ਮਿੱਤਰੋ ਕਿੰਨਾ ਸੋਹਣਾ ਬਣਿਆ ਨਾ। ਪਸੰਦ ਆਇਆ? Bello, no? Ok, adesso se sei bello devi pagare allora. <laughs>
Ah, paghi tu?
ਲੈ ਵੀ ਗੁਰਸ਼ਾਨ ਨੇ ਵੀ ਫੋਨ ਆਪਣਾ ਨਵਾਂ ਬਣਾ ਲਿਆ, ਦੇਖੋ ਇੱਧਰ ਆ ਵੀ ਪਿੱਛੇ ਕਵਰ ਹੀ ਪਵਾਤਾ ਤੇ ਮੂਹਰੇ ਪੈਲੀਕੂਲਾ ਵੀ। ਤੇ ਹੁਣ ਹੈ ਹੁਣ ਗੁਰਸ਼ਾਨ ਦੀ ਮਮਾ ਦਾ ਉਹ ਤੇਰਾ ਭਲਾ ਹੋ ਜੇ।
ਇਹ ਨਵਾਂ ਹੀ ਹੈ, ਇਹ ਨਵਾਂ ਹੀ ਹੈ। Questa è quella forte.
ਆਹ ਦੇਖੋ, ਆਹ ਵਾਲਾ ਆਹ ਵਾਲਾ ਗਾਰਡ ਕਹਿੰਦੇ ਬਹੁਤ ਫੋਰਤੇ ਆ, ਦੇਖੋ ਕਿੰਨੀ ਉਹਨੇ ਦਬ ਦਬ ਕੇ ਮਾਰਿਆ। Batti ancora, vediamo, batti ancora, ਕਹਿੰਦੇ ਟੁੱਟਦਾ ਨਹੀਂ। ਇਹੀ ਪਾ ਦਈਏ?
ਹਾਂਜੀ ਹਾਂਜੀ, ਇਹੀ।
Va bene, metti questa allora.
Ce la capiamo, eh, non è che siamo due stolti, però. Questo è un lavoro molta precisione.
Signor Martina.
Sì, però io mi chiamo Martina, quindi sono veramente Martina. Mica so Carmen.
Io come se fossi sta grande maestra di pellicole.
Io sono
ਲਓ ਬਈ, ਹੁਣ ਆਪਾਂ ਗਲਾਸ ਪਵਾਤਾ, ਗਲਾਸ ਪਵਾਤਾ ਭਾਈ ਦੇ ਗਲਾਸ ਪਾ ਦੇਖਦੇ ਆ ਵੀ ਟੁੱਟਦਾ ਨਹੀਂ ਟੁੱਟਦਾ ਹੈਗਾ।
ਹਾਂ
ਦੇਖੋ, Bello, questo è bello duro. Grazie mille. ਹੁਣ ਕਰਾਂਗੇ ਮਿੱਤਰੋ ਆਪਾਂ ਲੰਚ ਆਪਣਾ। ਆਹ ਦੇਖੋ, ਇੱਧਰ ਨਾ ਸਾਰੀ ਸੈਲਫ ਸਰਵਿਸ ਹੁੰਦੀ ਆ ਤੇ ਥੱਲੇ ਲੱਗਿਆ ਮੈਂ ਇੱਧਰ ਬੋਰਡ ਲੱਗਿਆ ਪੇਪਰ ਲੈ ਕੇ। ਆਹ ਆਪਾਂ ਨੂੰ ਮਿਲ ਜਾਂਦੇ ਟਰੇ, ਇੱਥੇ ਲਾਈਨ 'ਚ ਲੱਗਾਂਗੇ। ਆਹ ਦੇਖੋ ਕਿੰਨੀ ਲੰਬੀ ਲਾਈਨ ਲੱਗੀ, ਉਹ ਤੱਕ ਲਾਈਨ ਜਾਂਦੀ ਆ। ਪੇਮੈਂਟ ਜਾ ਕੇ ਉਹ ਕਰਦੇ ਪਰਲੇ ਪਾਸੇ। ਅਸੀਂ ਦੋ ਟਰੇ ਲੱਤੀਆਂ, ਇੱਕ ਮੈਂ ਲੱਤੀ ਹੈ, ਗੁਰਸ਼ਾਨ ਨੇ। ਆਪਾਂ ਇਹਦੇ ਪਿੱਛੇ ਫੜ ਲਾ ਆਪਾਂ, ਹਨਾ।
ਹਾਂਜੀ ਲਓ।
ਲੈ ਵੀ ਆਪਣੀ ਵੀ ਆ ਗਈ ਮਿੱਤਰੋ ਬਾਰੀ। ਆਹ ਦੇਖੋ ਇੱਧਰ ਲਾਈਨ 'ਚ ਇਹ ਸਾਰੇ ਪਾਸਤੇ ਪਏ ਆ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ ਤਰ੍ਹਾਂ ਦੇ ਪਾਸਤੇ ਪਏ ਆ। ਇੱਥੋਂ ਪ੍ਰੀਮੀ ਪਿਆਤੀ ਪਾਉਣੇ, ਜੋ ਤੁਸੀਂ ਪਾਉਣੇ ਇੱਥੋਂ ਪਾ ਕੇ ਲੈ ਜਾਓ। ਪੇਮੈਂਟ ਬਾਅਦ ਜਾ ਕੇ ਦੇਣੀ ਆਪਾਂ ਨੇ ਬਾਅਦ 'ਚ, ਉਹ ਵੀ ਜੇ ਦਿਲ ਕੀਤਾ ਤਾਂ, ਹਨਾ। ਕਿਹੜਾ ਪਾਸਤਾ ਪਾਉਣਾ?
ਮੈਂ ਤਾਂ ਵੈਜੀਟੇਰੀਅਨ ਹਾਂ।
ਆ ਹੈਗਾ ਬਜ਼ੀਲੀਕੋ ਵਾਲਾ ਤੇ ਇਹ ਹੈਗਾ ਪੰਚੇਤੇ ਵਾਲਾ ਕਰਬੋਨਾਰਾ, ਉਹ ਸਲਚੀਚੇ ਵਾਲਾ ਤੇ ਉਹ ਵਾਲਾ ਹੈਗਾ ਉੱਧਰ ਆਪਣਾ ਟਮਾਟਰ ਸੂਪ ਵਾਲਾ ਨਾ, ਉਹ ਪਰੇ ਗੰਬਰੀ ਸੰਪੇ ਕਿਹੜੀ ਹੁੰਦੀ ਗੰਬਰੀ ਵਾਲਾ। ਇੱਧਰ ਲੱਗੇ ਹੋਏ ਸਾਰੇ ਵਰਦੂਰੇ, ਸ਼ਕੋਰੀਆ, ਫਜੋਲੀ, ਪਤਾਤੇ, ਗੋਭੀ, ਰਾਜਮਾ, ਹਰੇ ਮਟਰ।
ਸੀ। ਔਰ ਇੱਕ ਪਲੇਟ ਹੋਰ ਕਾਹਦੀ ਲੈਣੀ ਹੈ? ਔਰ ਕਿਹੜੀ ਲੈਣੀ?
ਉਹ ਵਾਲਾ ਫਜੋਲੀ ਵਾਲਾ, ਹਾਂ, anche fagioli signora, per favore।
ਇਹ ਕੁਛ
ਤੇ ਪਾਣੀ ਮਿੱਤਰੋ ਲੱਗਿਆ ਹੋਇਆ ਇੱਧਰ, ਫਰਿੱਜ ਪਾਣੀ, ਸਾਰਾ ਸਮਾਨ ਆਪਾਂ ਆਪੇ ਚੱਕਣਾ ਹੈ, ਸਾਰੇ ਕੁਝ ਸੈਲਫ ਸਰਵਿਸ ਆ। ਤੇ ਆ ਇੱਧਰ ਲੱਗੀ ਵੀ ਆ ਲਾਈਨ, scusa, prego। ਇੱਧਰ ਲੱਗੀ ਵੀ ਆ ਲਾਈਨ, ਇੱਥੇ ਆਪਾਂ ਪੇਮੈਂਟ ਕਰਨੀ ਆ। ਦੇਖੋ, ਇੱਕ ਪਾਣੀ ਬੋਤਲ ਇੱਧਰ ਤੇ ਬੋਤਲ ਪਾਣੀ ਦੀ ਇੱਧਰ।
ਚੱਕਣਾ ਸਾਰੇ ਕਿੱਥੇ ਫਰੂਟਾਂ ਦਾ
Anche frutta Opra
ਆਹ
Prendete il caffè, signori, per dopo?
No. ਬਸ ਚੱਲੀਏ ਘਰ ਨੂੰ, ਹੋ ਗਈ ਤਸੱਲੀ?
ਹਾਂਜੀ, ਚੱਲੀਏ ਸ਼ਾਨੂ।
ਪੇਟ ਪੂਜਾ ਵੀ ਹੋ ਗਈ, ਸਮਾਨ ਚੱਕਿਆ ਸਾਰੇ ਲਿਆਂਦਾ ਆਪਾਂ ਨੇ।
ਹਾਂਜੀ ਹਾਂਜੀ
ਲੈ ਵੀ ਬੈਗ ਦੇ ਕੇ ਤਾਂ ਕਮਾਲੇ ਕਰਤੀ ਉਹਨਾਂ ਨੇ, ਸਾਰਾ ਸਮਾਨ ਇਕੱਠੇ ਇੱਕ ਬੈਗ 'ਚ ਪਾ ਲਿਆ, ਹਨਾ।
ਹਾਂਜੀ ਹਾਂਜੀ।
ਤੇ ਆਹ ਵਾਲੀ ਹੈਗੀ ਆ ਪਾਰਕਿੰਗ, ਥੱਲੇ ਅੰਡਰਗਰਾਉਂਡ ਪਾਰਕਿੰਗ ਹੈ। ਇਹਦੀ ਪਾਰਕਿੰਗ ਬਾਹਰ ਵੀ ਹੈਗੀ ਆ, ਅੰਡਰਗਰਾਉਂਡ ਪਾਰਕਿੰਗ ਵੀ ਹੈਗੀ ਆ। ਤੇ ਦੇਖੋ ਉਹ ਤੱਕ ਇੱਧਰ ਨੂੰ ਪਾਰਕਿੰਗ ਹੈ ਤੇ ਉਹ ਤੱਕ ਇੱਧਰ ਨੂੰ ਪਾਰਕਿੰਗ ਹੈ। ਤੇ ਆਪਣੀ ਗੱਡੀ ਖੜੀ ਆ ਬਿਲਕੁਲ ਨਜ਼ਦੀਕ, ਆਹ ਖੜੀ ਗੱਡੀ ਬਿਲਕੁਲ ਨੇੜੇ ਆਪਾਂ ਖੜਾਈ ਸੀਗੀ।
ਗੁਰਸ਼ਾਨ ਬੜੀ ਪਛਾਣ
ਤੇ ਬਾਕੀ ਨਾ ਜਿੱਦਾਂ ਇਹ ਵਾਲਾ ਏਰੀਆ, ਇੱਥੇ ਤਾਂ ਸਾਰੇ ਦੇਖੋ ਜਿੰਨੀਆਂ ਵੀ ਤੁਹਾਨੂੰ ਵੀ ਦਿਖਦੀਆਂ ਪਿੱਲਰ ਸਾਰੇ ਹਰੇ ਮਿਲਣਗੇ ਤੇ ਇੰਗਰੈਸੋ ਵੀ ਮਾਈਨਸ ਇੱਕ ਹਰੀ ਆ। ਔਰ ਇਹ ਤਿੰਨ ਚਾਰ ਕਲਰ ਦੀਆਂ ਹੁੰਦੀਆਂ, ਇੱਕ ਹਰੇ ਰੰਗ ਦੀ ਹੈ ਤੇ ਇੱਕ ਆਪਣੀ ਮੈਂ ਕਹਿੰਦਾ ਬਲੂ ਕਲਰ ਹੈ, ਇੱਕ ਯੈਲੋ ਵੀ ਹੈਗੀ ਆ ਤੇ ਇੱਕ ਰੈੱਡ ਵੀ ਹੈਗੀ ਆ।
ਜਾਲੋ ਵੀ ਹੈ, ਇੱਕ ਰੈਡ।
ਉਹ ਤੋਂ ਪਤਾ ਲੱਗ ਜਾਂਦਾ ਵੀ ਹਾਂ ਆਪਾਂ ਕਿਹੜੇ ਪਾਸੇ ਚੜ੍ਹਨਾ, ਕਿਹੜੇ ਪਾਸੇ ਉਤਰਨਾ, ਬੰਦਾ ਉਸ ਹਿਸਾਬ ਨਾਲ ਉਤਰਦਾ। ਜੇ ਕਿਤੇ ਬੰਦਾ ਗਲਤ ਵੱਲ ਉਤਰ ਜਾਵੇ ਨਾ, ਮੁੜ ਕੇ ਫਿਰ ਪਾਰਕਿੰਗ ਦੇ ਵਿੱਚ ਗੱਡੀ ਲੱਭਦੀ ਰਹੇਗੀ, ਬਹੁਤ ਟਾਈਮ ਲੱਗਦਾ। ਤੇ ਬਾਕੀ ਮਿੱਤਰੋ ਟਾਈਮ ਹੁਣ ਸਾਢੇ ਤਿੰਨ ਹੋ ਗਏ ਨੇ ਤੇ ਆਪਾਂ ਸ਼ਾਪਿੰਗ ਵਗੈਰਾ ਸਾਰੀ ਕਰ ਲਈ, ਪੇਟ ਪੂਜਾ ਵੀ ਕਰ ਲਈ, ਢਿੱਡ ਵੀ ਭਰ ਗਿਆ ਤੇ ਹੁਣ ਮੇਰੀ ਪੁੱਤਰੀ ਵੀ ਖੁਸ਼ ਹੈ, ਹਨਾ।
ਹਾਂ,
ਸਮਾਨ ਸਮੂਨ ਲੈਤਾ, ਫੋਨ ਫਾਨ ਸਾਰੇ ਨਵੇਂ ਕਰਾਤੇ ਤੇ ਸਭ ਦੀ ਸ- ਮਤਲਬ ਵੀ ਪੂਰੇ ਫੋਨਾਂ ਦੀ ਰਿਵਿਊ ਉਹਦੇ ਕਰਵਾ ਦੀ ਆਪਾਂ ਨੇ। ਤੇ ਆਪਾਂ ਚੱਲਦੇ ਘਰ ਨੂੰ, ਘਰ ਜਾ ਕਰਾਂਗੇ ਆਪਣਾ ਕੰਮ ਕਾਰ ਰੋਜ਼ ਦੀ ਤਰ੍ਹਾਂ। ਤੇ ਫਾਈਨਲੀ ਮਿੱਤਰੋ ਪਹੁੰਚ ਗਏ ਆਪਾਂ ਆਪਣੇ ਘਰ ਹੁਣ। ਆ ਜਾ ਨੀ ਪਾਪਾ ਦੀ ਚਿੜੀਏ, ਆ ਜਾ ਨੀ ਪਾਪਾ ਦੀ ਚਿੜੀਏ।
Let's go.
Let's go man. ਮੀਂਹ ਕਾਫੀ ਪੈ ਲਿਆ ਉਰੇ ਹਨਾ, ਆ ਸਾਰੀ ਪਾਣੀ ਖੜਾ ਉਰੇ ਤਾਂ।
ਹਾਂਜੀ ਹਾਂ।
ਵੈਸੇ ਹੀ ਮੀਂਹ ਪੈਣ ਦੇ ਨਾਲ ਨਾ ਜਿਹੜੇ ਆ ਵਾਲੇ ਦਰਖਤ ਐ ਬਿਲਕੁਲ ਐਨ ਹਰੇ ਹੋ ਜਾਂਦੇ ਆ। ਜਿਹੜੀ ਮਾੜੀ ਮੋਟੀ ਗਰਦਾ ਗੁਰਦਾ ਪਿਆ ਹੁੰਦਾ ਨਾ, ਬਿਲਕੁਲ ਐਨ ਸਾਫ ਸਾਫ ਹੋ ਜਾਂਦਾ ਤੇ ਵਾਤਾਵਰਨ ਬਾਹਲਾ ਸੋਹਣਾ ਬਣ ਜਾਂਦਾ, ਗੱਲਬਾਤ ਐਨ ਓਕੇ ਹੋ ਜਾਂਦੀ ਆ। ਓ ਬੱਲੇ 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 ਬੱਲੇ, ਇੱਧਰ ਦੇਖੋ ਚੜੀਆਂ ਵੀਆਂ ਘੂਕੀਆਂ ਹੈ।
ਹਾਂਜੀ। ਹੂੰ।
ਕਿਵੇਂ ਸਹੀ ਕਾਇਮ?
ਹਾਂਜੀ, ਇਹ ਤਾਂ ਢਿੱਲੇ ਆ, ਸੁੱਤੇ ਪਏ ਸੀ।
ਉੱਠੋ ਫਿਰ, ਜਾਗੋ, ਨੀਂਦ ਤਿਆਗੋ।
ਹਾਂਜੀ।
ਹੋਇਆ ਚਾਰ ਵਜੇ ਦਾ ਵੇਲਾ।
ਜਾਇਆ ਜੀ।
ਹੋਰ ਕਿੱਥੇ ਪੈਂਥਰ ਤੂੰ ਕਿੱਥੇ ਆਪਣਾ?
ਸੁੱਤਾ ਪਿਆ ਉਹ ਵੀ।
ਅਰੇ ਪੈਂਥਰ ਵੀ ਸੁੱਤਾ ਪਿਆ ਹੈ। ਉਹ ਤੇਰਾ ਭਲਾ ਹੋ ਜੇ ਓਏ, ਉਹ ਤੇਰਾ ਭਲਾ ਹੋ ਜੇ ਓਏ। ਚੀ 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 ਚੀ, ਸੁੱਤਾ ਪਿਆ ਤਾਂ ਤੂੰ, ਸੁੱਤਾ ਪਿਆ ਤੂੰ।
ਨੀਂਦਾਂ ਕੱਢ ਰਿਹਾ ਹੈ।
ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ। ਚਿੜੀਆਂ ਮਿੱਤਰੋ ਆਪਾਂ ਜਾਣ ਲੱਗੇ ਨਾ, ਅੰਦਰ ਆ ਕੇ ਸੀਗਾ ਰੂਮ ਦੇ ਵਿੱਚ ਤੇ ਪੈਂਥਰ ਆਪਣਾ ਬਾਹਰ ਸੀਗਾ, ਕਿਉਂਕਿ ਅਸੀਂ ਫਿਰ ਜਾਣਾ ਸੀਗਾ ਮਾਲ ਦੇਖਣ ਵਾਸਤੇ ਤੇ ਸਿੰਮਾ ਗਿਆ ਵਾ ਸੀ ਕੰਮ ਦੇ ਉੱਤੇ। ਤੇ ਸਾਨੂੰ ਐ ਸੀਗਾ ਵੀ ਕਿਤੇ ਬਾਅਦ ਵਿੱਚ ਇਹ ਕਿਤੇ ਜਾ ਚੜ੍ਹ ਕੇ ਉੱਪਰ ਪਿੰਜਰਾ ਥੱਲੇ ਗਿਰ ਕੇ ਕਿਤੇ ਚਿੜੀਆਂ ਦਾ ਸ਼ਿਕਾਰ ਨਾ ਕਰ ਜਾਵੇ। ਤੁਹਾਨੂੰ ਪਤਾ ਹੈ ਇਹਨਾਂ ਦੀ ਆੜੀ ਬਹੁਤ ਜ਼ਿਆਦਾ ਗੂੜ੍ਹੀ ਹੁੰਦੀ ਆ ਬਿੱਲੀਆਂ ਦੀ ਚਿੜੀਆਂ ਦੇ ਨਾਲ, ਤਾਂ ਕਰਕੇ ਸਾਨੂੰ ਇਦਾਂ ਸੀਗਾ ਸਾਨੂੰ ਸੋਚਣਾ ਪੈਣਾ ਇਨ ਫਿਊਚਰ, ਹੁਣ ਕੁਝ ਕਰਨਾ ਪੈਣਾ ਹੀਲਾ। ਦੇਖਦੇ ਕਿੱਦਾਂ ਕਰਦਾ। ਤੇ ਬਾਕੀ ਅੱਜ ਆਪਾਂ ਤੁਹਾਡੇ ਨਾਲ ਸਾਰਾ ਮਾਲ ਦਾ ਵਿਊ ਸ਼ੇਅਰ ਕੀਤਾ, ਮਾੜਾ ਮੋਟਾ ਸਮਾਨ ਵੀ ਲਿਆਂਦਾ ਤੇ ਹੁਣ ਸੌਂਦੇ ਆ ਦੋ ਚਾਰ ਘੰਟੇ, ਚਾਰ ਵੱਜ ਗਏ। ਤੇ ਬਾਕੀ ਆਪਾਂ ਅੱਜ ਮਾਲ ਦਾ ਵਿਊ ਦੇਖਿਆ, ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ। ਤੁਹਾਨੂੰ ਜੇ ਪਸੰਦ ਹੈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਦਾ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵੀ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।